ਗੁਰੂ ਦੇ ਪਰਿਵਾਰ ਨੂੰ ਕਿਸੇ ਨੇ ਪਿਆਇਆ ਤੇ ਬਾਬਾ ਮੋਤੀ ਰਾਮ ਜੀ ਨੇ ਪਿਆਇਆ। ਦੁੱਧ ਪਿਆਉਣ ਦੇ ਬਦਲੇ ਸਾਰਾ ਪਰਿਵਾਰ ਕੋਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਬਾਬਾ ਮੋਤੀ ਰਾਮ ਜੀ ਦੁੱਧ ਲੈ ਕੇ ਗਏ ਮਾਂ ਗੁਜਰ ਕੌਰ ਦੇ ਕੋਲ। ਲਓ ਮਾਤਾ ਜੀ, ਦੁੱਧ ਛਕ ਲਓ। ਮਾਂ ਗੁਜਰ ਕੌਰ ਨੇ ਆਖਿਆ, ਵੇ ਮੋਤੀ ਰਾਮਾ, ਪਹਿਲਾਂ ਦੱਸ ਮੇਰੇ ਗਲ ਦੇ ਮੋਤੀਆਂ ਦਾ ਕੀ ਹਾਲ ਹੈ? ਬਾਬਾ ਮੋਤੀ ਰਾਮ ਜੀ ਕਹਿੰਦੇ, ਨਹੀਂ ਮਾਤਾ ਜੀ, ਪਹਿਲਾਂ ਦੁੱਧ ਛਕ ਲਓ। ਪਰ ਬਾਬਾ ਮੋਤੀ ਰਾਮ ਜੀ ਕਹਿੰਦੇ, ਮਾਂ ਗੁਜਰ ਕੌਰ ਨੇ ਆਖਿਆ, ਮੋਤੀ ਰਾਮਾ, ਇੱਕ ਵਾਰ ਦੱਸ ਤੇ ਦੇ, ਮੇਰੇ ਪੋਤਰਿਆਂ ਦੇ ਨਾਲ ਕਚਹਿਰੀ ਦੇ ਵਿੱਚ ਜ਼ਾਲਮ ਕੀ ਕਰਦੇ? ਹੁਣ ਬਾਬਾ ਮੋਤੀ ਰਾਮ ਜੀ ਦੀ ਜ਼ਬਾਨ ਕੰਬਦੀ ਹੈ, ਗਲਾ ਥਿਰਕਦਾ, ਅੱਖਾਂ ਦੇ ਵਿੱਚੋਂ ਹੰਝੂ, ਬੋਲਿਆ ਨਹੀਂ ਜਾਂਦਾ ਹੈ। ਬਾਬਾ ਮੋਤੀ ਰਾਮ ਜੀ ਨੇ ਆਖਿਆ, ਕਹਿੰਦੇ, ਅੰਮੀਏ ਮਾਂ, ਤੇਰੇ ਪੋਤਰਿਆਂ ਨੂੰ ਤੇ ਜ਼ਾਲਮਾਂ ਨੇ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਠੰਡੇ ਬੁਰਜ 'ਚ ਬੈਠੀ ਮਾਂ ਆਪਣੇ ਪੋਤਰਿਆਂ ਦੀਆਂ ਘੋੜੀਆਂ ਗਾਉਣ ਲੱਗ ਪਈ, ਆਪਣੇ ਪੋਤਰਿਆਂ ਦੇ ਸ਼ਗਨ ਮਨਾਉਣ ਲੱਗ ਪਈ। ਪੁੱਤਰਾਂ ਦੇ ਵਿਆਹ ਅੱਜ ਆਪਾਂ ਕਰਦੇ ਹਾਂ, ਪੁੱਤਰਾਂ ਦੇ ਵਿਆਹਾਂ ਦੇ ਸ਼ਗਨ ਅੱਜ ਆਪਾਂ ਮਨਾਉਂਦੇ ਹਾਂ, ਪੁੱਤਰਾਂ ਦੇ ਵਿਆਹਾਂ ਦੀਆਂ ਘੋੜੀਆਂ ਅੱਜ ਸਾਡੇ ਘਰਾਂ ਦੇ ਵਿੱਚ ਗਾਈਆਂ ਜਾਂਦੀਆਂ। ਆ ਤੱਕਿਓ ਪਿਆਰਿਓ, ਠੰਡੇ ਬੁਰਜ ਦੇ ਵਿੱਚ ਮਾਂ, ਉਧਰ ਪੋਤਰੇ ਲਾੜੀ ਮੌਤ ਦੇ ਨਾਲ ਲਾਵਾਂ ਲੈ ਰਹੇ ਨੇ ਤੇ ਠੰਡੇ ਬੁਰਜ 'ਚ ਬੈਠੀ ਮਾਂ ਆਪਣੇ ਪੋਤਰਿਆਂ ਦੇ ਕਿਵੇਂ ਸ਼ਗਨ ਮਨਾ ਰਹੀ ਹੈ, ਆਪਣੇ ਪੋਤਰਿਆਂ ਦੀਆਂ ਕਿਵੇਂ ਘੋੜੀਆਂ ਗਾ ਰਹੀ ਹੈ। ਆਖਰੀ ਕਵਿਤਾ ਢਾਡੀ ਜਥਾ ਇੰਜ ਬਿਆਨ।
ਆ ਹੋ ਆ ਆ ਠੰਡੇ ਬੁਰਜ ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ।
ਨਿੱਕੇ ਨਿੱਕੀਆਂ ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਸੋਹਣੇ ਗਾਤਰੇ ਤੇ ਸ੍ਰੀ ਸਾਹਿਬ ਪਾ ਕੇ ਤੁਰੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜੱਚਦੇ ਬੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ। ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ, ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ। ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ।